ਬੱਲੂਆਣੇ ਦਾ ਇਹ ਬੰਦਾ ਸੀਗਾ ਵੀ ਬੰਦੇ ਦੇ ਸੱਪ ਲੜਿਆ ਤੇ ਸੱਪ ਮਰ ਗਿਆ।
ਹੂੰ ਹੂੰ
ਬਾਅਦ 'ਚ ਖੈਰ ਇਹਨੂੰ ਹਸਪਤਾਲ ਭਰਤੀ ਕਰਾਇਆ, ਬੰਦਾ ਠੀਕ ਹੈ,
ਜੀ, ਸੱਪ ਨਹੀਂ ਠੀਕ,
ਸੱਪ ਤਾਂ ਮਰ ਗਿਆ ਨਾ। ਕਿ ਉਹ ਸੱਪ ਹਰ ਵੇਲੇ ਮਨੁੱਖ ਨੂੰ ਇਹ ਚੇਤਾ ਕਰਾਉਂਦਾ ਹੈ ਕਿ ਮੌਤ ਹੀ ਅਟਲ ਸੱਚ ਹੈ, ਕਿ ਤੇਰੇ ਇੱਥੇ ਬੈਠੀ ਹੈ ਬਸ ਉਹ।
ਤੂੰ ਬਿਲਕੁਲ ਕਰੀਬ ਆ ਤੇਰੇ, ਹੂੰ
ਸ਼ਿਵਜੀ ਮਹਾਰਾਜ ਤਾਂ ਕਮਾਲ ਨੇ ਨਾ ਯਾਰ, ਤੁਸੀਂ ਐਵੇਂ ਤਾਂ ਨਹੀਂ ਡੇਢ ਸੌ ਕਰੋੜ ਬੰਦਾ ਆਰਾਧਨਾ ਕਰ ਰਿਹਾ, ਪੂਰੀ ਦੁਨੀਆ ਦੋ ਸੌ ਕਰੋੜ ਬੰਦਾ।
ਜੀ।
ਸ਼ਿਵਜੀ ਮਹਾਰਾਜ ਦੇ ਸਾਰਾ ਲਾਇਆ ਹੋਇਆ ਸੁਆਹ, ਤਾਂ ਉਹ ਬੇਸਿਕਲੀ ਇਹ ਸਿਗਨੀਫੀਕੈਂਸ ਕਰਦਾ ਕਿ ਮਟੀਰੀਅਲਿਜ਼ਮ ਜਿਹੜਾ ਉਹ ਦੁਨੀਆ ਦਾ ਉਹ ਸੱਚ ਨਹੀਂ ਹੈ।
ਵਿਭੂਤੀ ਇਹਨੂੰ ਕਹਿੰਦੇ ਆ। ਹੂੰ
ਸੱਚ ਇਹ ਹੈ ਕਿ ਅਖੀਰ ਤੇਰੇ ਸਰੀਰ ਨੇ ਇਹ ਬਣ ਜਾਣਾ, ਰਾਖ ਬਣ ਜਾਣਾ।
ਇਹ ਬਣ ਜਾਣਾ, ਰਾਖ ਬਣ ਜਾਣਾ।
ਕਿ ਜਿਹੜੀ ਇੱਥੋਂ ਗੰਗਾ ਨਿਕਲ ਰਹੀ ਹੈ ਜਟਾ ਦੇ ਵਿੱਚ, ਉਹ ਸਿਗਨੀਫੀਕੈਂਸ ਹੈ ਕਿ ਜਿਹੜਾ ਦਸਮ ਦਾ ਦੁਆਰ ਹੈ ਤੁਹਾਡਾ, ਕਿ ਨੌ ਦੁਆਰ ਇਸ ਪਰਮਾਤਮਾ ਨੇ ਦਿੱਤੇ ਹੈ।
ਜੀ।
ਅਸਲ ਜਿਹੜੀ ਜਿੱਥੋਂ ਤੁਹਾਡੀ ਮੁਕਤੀ ਹੈ ਉਹ ਫਿਰ ਇੱਥੇ ਜਾ ਕੇ ਇੱਥੋਂ ਦਸਮ ਦੇ ਦੁਆਰ ਚੋਂ ਹੋ ਕੇ ਤੁਹਾਨੂੰ ਅੰਮ੍ਰਿਤ ਦੀ ਵਰਸ਼ਾ ਜਿਹੜੀ ਹੈ ਇੱਥੇ, ਉਹ ਅੰਮ੍ਰਿਤ ਦੀ ਵਰਸ਼ਾ ਹੈ।
ਨਿਕਲਣੀ, ਮਤਲਬ ਚਿੰਨ੍ਹ ਨੇ ਉਹ, ਚਿੰਨਾਤਮਕ ਤੌਰ ਤੇ ਅਸੀਂ ਸਮਝਣਾ ਉਹਨੂੰ।
ਬਿਲਕੁਲ ਘਰ ਸੀਗਾ ਜਿੱਥੇ ਨਾ ਬਾਹਰ ਸੱਪਾਂ ਦੇ ਮੂਰਤੀਆਂ ਟਾਈਪ ਕੁਝ ਬਣਿਆ ਸੀ। ਮੈਂ ਫਿਰ ਉੱਥੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਇਹ ਨਾ ਵਰ ਹੈ ਇਸ ਪਰਿਵਾਰ ਨੂੰ ਤੇ ਇਹ ਜੋਗੀਆਂ ਦਾ ਪਰਿਵਾਰ ਹੈ, ਜੇ ਕਿਸੇ ਦੇ ਸੱਪ ਲੜ ਜੇ ਤਾਂ ਫਿਰ ਉਹਨੂੰ ਇੱਥੇ ਲੈ ਕੇ ਆਉਂਦੇ ਆ ਤੇ ਸੱਪ ਕੱਢਦੇ ਆ।
ਜੀ। ਜ਼ਹਿਰ ਕੱਢਦੇ।
ਫਿਰ ਅਸੀਂ ਅੰਦਰ ਗਏ ਤਾਂ ਅੰਦਰ ਉੱਥੇ ਨਾ ਉਹਨਾਂ ਨੇ ਮੰਦਿਰ ਬਣਾਇਆ ਹੋਇਆ, ਮੇਰੇ ਖਿਆਲ ਸ਼ਿਵਜੀ ਮਹਾਰਾਜ ਦੀ ਆਰਾਧਨਾ ਕਰਦੇ ਆ ਉਹ।
ਹੂੰ ਜੀ।
ਫਿਰ ਉਹਨਾਂ ਨੇ ਸਾਨੂੰ ਦੱਸਿਆ ਉਹ ਇੱਕ ਬਾਟਾ ਪਿਆ ਸੀ ਉੱਥੇ, ਉਹਦੇ ਚੋਂ ਦੁੱਧ ਪਾ ਲੈਂਦੇ ਆ ਕਹਿੰਦੇ, ਤੇ ਜੇ ਜਦੋਂ ਕਿਸੇ ਨੂੰ ਲੜਿਆ ਹੋਵੇ ਸੱਪ ਤੇ ਫਿਰ ਉਹ ਉਧਰੋਂ ਢੋਲ ਵੱਜਦਾ, ਫਿਰ ਉਹ ਨੱਚਦੇ ਵੀ ਹੈ ਕਹਿੰਦੇ ਉੱਥੇ, ਤੇ ਫਿਰ ਉਹ ਪੀੜ੍ਹੀ ਦਰ ਪੀੜ੍ਹੀ ਉਹਨਾਂ ਨੂੰ ਇਹ ਵਾਰ ਹੈ, ਫਿਰ ਉਹ ਆਪਦੇ ਮੂੰਹ ਨਾਲ ਉਹ ਕੱਢਦੇ ਆ।
ਜਿਹੜਾ ਖੂਨ ਕੱਢਦੇ, ਜਿਹੜਾ ਜ਼ਹਿਰੀਲਾ ਵਾ। ਹੂੰ ਸਿਮਰਨ ਜੀ ਕਹਿੰਦੇ ਕਿ ਖੇਤੀ ਕਰਨਾ, ਕਿਸਾਨ ਜਿਹੜੇ ਨੇ ਉਹ ਸੱਪਾਂ ਦੀਆਂ ਸਿਰੀਆਂ ਫੇਂਦੇ ਨੇ, ਸੱਪ ਲੜ ਵੀ ਜਾਂਦੇ ਆ, ਬਹੁਤੇ ਕਿਸਾਨਾਂ ਦੀ ਮੌਤ ਹੋ ਜਾਂਦੀ ਹੈ। ਪਰ ਇੱਕ ਨਵਾਂ ਮਾਮਲਾ ਸਾਹਮਣੇ ਆਇਆ, ਕਹਿੰਦੇ ਕਿ ਸੱਪ ਲੜਿਆ, ਕਿਸਾਨ ਬਚ ਗਿਆ, ਸੱਪ ਮਰ ਗਿਆ।
ਜਿਹੜੇ ਆਹ ਦਿਨ ਹੈ ਨਾ ਖਾਸ ਤੌਰ ਤੇ ਜਦੋਂ ਝੋਨਾ ਲਾਉਣੇ ਆ, ਕੱਦੂ ਕਰਦੇ ਆ, ਮੀਂਹਾਂ ਦੇ ਵੀ ਦਿਨ ਹੁੰਦੇ ਆ, ਤੇ ਅਕਸਰ ਹੀ ਸੱਪ ਤੁਹਾਨੂੰ ਸੜਕਾਂ ਤੇ ਵੀ ਢਾਣੀਆਂ 'ਚ ਵੀ ਵੜੇ ਆਉਂਦੇ ਆ।
ਹੂੰ ਜੀ। ਹੂੰ ਉਹ ਨਿਕਲਦੇ ਨੇ।
ਇਹ ਬੜਾ ਹਾਸੋਹੀਣਾ ਮਾਮਲਾ, ਹੱਸ ਤਾਂ ਵੈਸੇ ਹੁਣ ਆਪਾਂ ਤਾਂ ਰਹੇ ਹਾਂ ਵੀ ਖਬਰ ਇਹੋ ਜਿਹੀ ਬਣ ਗਈ, ਪਰ ਪਰਮਾਤਮਾ ਨਾ ਕਰੇ ਕਿਸੇ ਦੀ ਮੌਤ ਸੱਪ ਲੜਿਆ ਹੋਵੇ।
ਜੀ।
ਸੱਪ ਜਿਹੜਾ ਦੇਖੋ ਪੰਜਾਬ ਦੇ ਵਿੱਚ ਨਾ, ਇਸ ਜੀਓਗ੍ਰਾਫੀਕਲ ਖਿੱਤੇ ਦੇ ਵਿੱਚ ਸੱਪ ਬਹੁਤ ਇੰਪੋਰਟੈਂਟ ਹੈ।
ਹੂੰ ਜੀ।
ਉਹ ਹੁਣ ਉਹਦੇ 'ਚ ਅੱਗੇ ਜਾ ਕੇ ਆਪਾਂ ਇਸੇ ਸ਼ੋਅ ਦੇ ਵਿੱਚ ਗੱਲਾਂ ਕਰਦੇ ਹਾਂ, ਪਰ ਖਬਰ ਕੀ ਹੈ ਦਰਸ਼ਕਾਂ ਨਾਲ ਸਾਂਝੀ ਕਰਦੀ ਹੈ ਵੀ ਬੱਲੂਆਣੇ ਦਾ ਇਹ ਬੰਦਾ ਸੀਗਾ ਤੇ ਇਹ ਸੱਪ ਇਹਦੇ ਲੜ ਗਿਆ ਕਿਤੇ ਆ ਕੇ।
ਹੂੰ ਬੱਲੂਆਣਾ ਜਿਹੜਾ ਗਿੱਦੜਬਾਹੇ ਦੇ ਕੋਲੇ ਆ ਕਿ ਉਸ ਤੋਂ ਅੱਗੇ?
ਮੇਰੇ ਇਹ ਅਬੋਹਰ ਅਬੋਹਰ ਦੇ ਨੇੜੇ ਜਿਹੜਾ ਬੱਲੂਆਣਾ ਨਾ, ਮੈਨੂੰ ਇਹ ਉੱਥੋਂ ਦਾ ਲੱਗ ਰਿਹਾ ਕਿਉਂਕਿ ਇਹਦੀ ਬੋਲੀ
ਜੀ। ਬੋਲੀ ਤੋਂ।
ਹੂੰ
ਜਿਹੜੀ ਹੈ ਉਸ ਸਾਡੇ ਵਾਲਾ ਇਲਾਕਾ ਪੈ ਜਾਂਦਾ ਉਹ, ਤੇ ਅਸੀਂ ਪਛਾਣੇ ਜਾਂਦੇ ਹਾਂ ਵੀ ਸਾਡੀ ਬੋਲੀ ਥੋੜ੍ਹੀ ਜਿਹੀ ਵੱਖਰੀ ਚੱਲਦੇ।
ਜੀ। ਹੂੰ ਜੀ।
ਇੱਧਰ ਵਾਲਿਆਂ ਦੀ ਥੋੜ੍ਹੀ ਜਿਹੜਾ ਇਹ ਏਰੀਆ ਫਾਜ਼ਿਲਕਾ, ਅਬੋਹਰ, ਬੱਲੂਆਣਾ, ਗੁਰੂਹਰਸਹਾਏ, ਜਲਾਲਾਬਾਦ, ਇਹ ਥੋੜ੍ਹੀ ਜਿਹੀ ਬਾਰਡਰ ਬੈਲਟ ਦੀ ਡਿਫਰੈਂਟ।
ਹੂੰ ਹੂੰ ਬਾਰਡਰ ਏਰੀਆ ਕਰਕੇ
ਅਬੋਹਰ ਦੀ ਤਾਂ ਖੈਰ ਥੋੜ੍ਹੀ ਜਿਹੀ ਰਾਜਸਥਾਨੀ ਟੱਚ ਪੈ ਜਾਂਦਾ।
ਜੀ।
ਖੈਰ ਖਬਰ ਇਹ ਸੀ, ਤੁਸੀਂ ਬੋਲੀ ਵਾਲੇ ਪਾਸੇ ਲੈ ਗਏ ਹੋ ਮੈਨੂੰ, ਵੀ ਬੰਦੇ ਦੇ ਸੱਪ ਲੜਿਆ ਤੇ ਸੱਪ ਮਰ ਗਿਆ।
ਹੂੰ ਜੀ।
ਖਬਰ ਇਹ ਹੈ, ਉਹ ਅਸਲ 'ਚ ਕਿਤੇ ਸਪਰੇਅ ਵਾਲੀ ਡਰੰਮੀ 'ਚੋਂ ਸਪਰੇਅ ਜਾਂ ਤਾਂ ਭਰਦਾ ਸੀ ਇਹ, ਉਹ ਸੱਪ ਦੇ ਸਿਰ 'ਤੇ ਪੈਰ ਧਰਿਆ ਗਿਆ, ਸੱਪ ਲੜ ਗਿਆ ਇਹਨੂੰ, ਤੇ ਸੱਪ ਕਿਤੇ ਉੱਥੋਂ ਜਦੋਂ ਪੈਰ ਚੱਕਿਆ ਤੇ ਉਹ ਬਾਹਰ ਚਲਾ ਗਿਆ ਤੇ ਬਾਹਰ ਜਾ ਕੇ ਸੱਪ ਮਰ ਗਿਆ।
ਹੂੰ
ਫਿਰ ਉਹਨੂੰ ਇਹਨਾਂ ਨੇ ਬੋਤਲ 'ਚ ਬੰਦਿਆਂ ਨੇ ਬੰਦ ਕਰ ਲਿਆ, ਜਿਵੇਂ ਉਹ ਦੱਸੀ ਜਾਂਦਾ। ਬਾਅਦ 'ਚ ਖੈਰ ਇਹਨੂੰ ਹਸਪਤਾਲ ਭਰਤੀ ਕਰਾਇਆ, ਬੰਦਾ ਠੀਕ ਹੈ,
ਜੀ। ਸੱਪ ਨਹੀਂ ਠੀਕ।
ਸੱਪ ਤਾਂ ਮਰ ਗਿਆ ਨਾ।
<laughs>
ਸੋ ਇਹ ਹੈ ਵੀ ਇਹ ਬੜੀਆਂ ਡਿਫਰੈਂਟ ਕਹਾਣੀਆਂ ਇਹਦੇ। ਮੇਰੇ ਯਾਦ ਹੈ ਇੱਕ ਵਾਰ ਅੱਜ ਤੋਂ ਕਈ ਸਾਲ ਪਹਿਲਾਂ ਨਾ ਮੈਂ ਕੈਂਸਰ ਦੇ ਉੱਤੇ ਸਟੋਰੀਜ਼ ਕਰਨ ਵਾਸਤੇ ਪੂਰਾ ਪੰਜਾਬ ਘੁੰਮ ਰਿਹਾ ਸੀ।
ਜੀ ਜੀ।
ਤਾਂ ਉਹਨਾਂ ਦਿਨਾਂ ਦੇ ਵਿੱਚ ਮੈਨੂੰ ਮਲਕਾਣਾ ਪਿੰਡ ਹੈ ਰਾਮਾ ਮੰਡੀ ਦੇ ਨਾਲ, ਤਲਵੰਡੀ ਸਾਬੋ ਤੋਂ ਰਾਮਾ ਮੰਡੀ ਦੇ ਵਿਚਾਲੇ ਆਉਂਦਾ ਮਲਕਾਣਾ।
ਹੂੰ ਜੀ।
ਮਲਕਾਣੇ ਪਿੰਡ 'ਚ ਨਾ ਅਸੀਂ ਕਿਸੇ ਦੀ ਸਟੋਰੀ ਕਰਨ ਗਏ ਤੇ ਉੱਥੋਂ ਨਿਕਲਣ ਲੱਗੇ ਤੇ ਇੱਕ ਘਰ ਸੀਗਾ ਜਿੱਥੇ ਨਾ ਬਾਹਰ ਸੱਪਾਂ ਦੇ ਮੂਰਤੀਆਂ ਟਾਈਪ ਕੁਝ ਬਣਿਆ ਸੀ।
ਹੂੰ
ਮੈਂ ਇੱਕਦਮ ਖੜ ਗਿਆ, ਹੈਰਾਨ ਜਿਹਾ ਹੋਇਆ ਵੀ ਇਹ ਤਾਂ ਫਿਲਮਾਂ ਫਿਲਮਾਂ 'ਚ ਦੇਖੀ ਦੀਆਂ ਸੀ। ਉਹ ਇੱਕ ਸੰਨੀ ਦਿਓਲ ਦੀ ਇੱਕ ਫਿਲਮ ਹੈ, ਇੱਕ ਸ਼੍ਰੀ ਦੇਵੀ ਵਾਲੀ, ਜਿਹਦੇ ਸ਼੍ਰੀ ਦੇਵੀ, ਹਾਂ ਅਮਰੀਸ਼ ਪੁਰੀ ਵਾਲੀ, ਉਹ ਮੰਦਰ ਦੇ ਬਾਹਰ ਇੱਕ ਮੂਰਤੀਆਂ ਬਣੀਆਂ ਹੁੰਦੀਆਂ, ਉਹੋ ਜਿਹਾ ਸੀਗਾ।
ਜੀ। ਨਾਗਿਨ ਨਾਗਿਨ, ਹਾਂਜੀ
ਤੇ ਮੈਂ ਫਿਰ ਉੱਥੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਇਹ ਨਾ ਵਰ ਹੈ ਇਸ ਪਰਿਵਾਰ ਨੂੰ ਤੇ ਇਹ ਜੋਗੀਆਂ ਦਾ ਪਰਿਵਾਰ ਹੈ, ਤੇ ਜੇ ਕਿਸੇ ਦੇ ਸੱਪ ਲੜ ਜੇ ਤਾਂ ਫਿਰ ਉਹਨੂੰ ਇੱਥੇ ਲੈ ਕੇ ਆਉਂਦੇ ਆ ਤੇ ਸੱਪ ਕੱਢਦੇ ਆ, ਜੈ ਮਾਫ ਕਰਨਾ ਜ਼ਹਿਰ ਕੱਢਦੇ ਆ।
ਜੀ। ਹੂੰ ਜ਼ਹਿਰ ਕੱਢਦੇ, ਜ਼ਹਿਰ ਕੱਢਦੇ। ਹੂੰ
ਤੇ ਉਹ ਮੈਂ ਉਹਨਾਂ ਨੂੰ ਕਿਹਾ ਕਿ ਵੀ ਇਹ ਤਾਂ ਬੜੀ ਕਮਾਲ ਦੀ ਇੰਟਰਸਟਿੰਗ ਕਹਾਣੀ ਹੈ ਵੀ ਅੱਜ ਦੇ ਦੌਰ 'ਚ ਜਦੋਂ ਮੈਡੀਕਲ ਸਾਇੰਸ ਇੰਨੀ ਤਰੱਕੀ ਕਰ ਗਈ, ਉਦੋਂ ਵੀ ਲੋਕ ਐਂ ਆਉਂਦੇ ਆ।
ਹੂੰ ਜੀ।
ਫਿਰ ਅਸੀਂ ਅੰਦਰ ਗਏ ਤਾਂ ਅੰਦਰ ਉੱਥੇ ਨਾ ਉਹਨਾਂ ਨੇ ਮੰਦਿਰ ਬਣਾਇਆ ਹੋਇਆ, ਮੇਰੇ ਖਿਆਲ ਸ਼ਿਵਜੀ ਮਹਾਰਾਜ ਦੀ ਆਰਾਧਨਾ ਕਰਦੇ ਆ ਉਹ।
ਹੂੰ ਜੀ।
ਫਿਰ ਉਹਨਾਂ ਨੇ ਸਾਨੂੰ ਦੱਸਿਆ ਉਹ ਇੱਕ ਬਾਟਾ ਪਿਆ ਸੀ ਉੱਥੇ, ਉਹਦੇ 'ਚੋਂ ਦੁੱਧ ਪਾ ਲੈਂਦੇ ਆ ਕਹਿੰਦੇ, ਤੇ ਜੇ ਜਦੋਂ ਕਿਸੇ ਨੂੰ ਲੜਿਆ ਹੋਵੇ ਸੱਪ ਤੇ ਫਿਰ ਉਹ ਉਧਰੋਂ ਢੋਲ ਵੱਜਦਾ, ਉਹ ਫਿਰ
ਜੀ। ਹੂੰ ਹੂੰ ਇੱਕ ਮਣਕਾ ਵੀ ਸ਼ਾਇਦ ਕਹਿੰਦੇ ਹੁੰਦੇ ਕਿ ਲਾ ਕੇ ਚੈੱਕ ਕਰਦੇ ਆ, ਉਹ ਮਣਕਾ ਚੁੰਬੜ ਜਾਂਦਾ।
ਉਹ ਇਹ ਇੰਨਾ ਨਹੀਂ ਮੇਰੇ ਯਾਦ, ਮੈਨੂੰ ਜਿੰਨਾ ਕਿ ਯਾਦ ਹੈ ਮੈਂ ਤੁਹਾਨੂੰ ਉਹ ਦੱਸ ਰਿਹਾ। ਫਿਰ ਉਹ ਨੱਚਦੇ ਵੀ ਹੈ ਕਹਿੰਦੇ ਉੱਥੇ, ਤੇ ਫਿਰ ਉਹ ਪੂਰਾ ਜਿਹੜਾ ਕੋਈ ਉਹਨਾਂ ਦੇ ਮੰਤਰ ਹੁੰਦੇ ਉਹਦਾ ਜਾਪ ਕੀਤਾ ਜਾਂਦਾ, ਤੇ ਫਿਰ ਉਹ ਪੀੜ੍ਹੀ ਦਰ ਪੀੜ੍ਹੀ ਉਹਨਾਂ ਨੂੰ ਇਹ ਵਾਰ ਹੈ, ਫਿਰ ਉਹ ਆਪਦੇ ਮੂੰਹ ਨਾਲ ਉਹ ਕੱਢਦੇ ਹੈ।
ਹੂੰ ਜੀ। ਜਿਹੜਾ ਖੂਨ ਕੱਢਦੇ, ਜਿਹੜਾ ਜ਼ਹਿਰੀਲਾ ਵਾ। ਹੂੰ
ਮੈਂ ਫਿਰ ਉਦੋਂ ਉਹ ਉਹਨਾਂ ਨਾਲ ਗੱਲਬਾਤ ਕੀਤੀ, ਫਿਰ ਮੈਂ ਡਾਕਟਰਸ ਦੇ ਨਾਲ ਗੱਲ, ਉਹ ਕਹਿੰਦੇ ਕਿ ਇਹੋ ਜਿਹੀ ਚੀਜ਼ ਨੂੰ ਤੁਸੀਂ ਕਾਈਂਡਲੀ ਪ੍ਰਮੋਟ ਨਾ ਕਰੋ, ਵੀ ਇਹ ਠੀਕ ਨਹੀਂ ਹੈ, ਵੀ ਇਹਦੇ ਨਾਲ ਜਿਹੜਾ ਉਹ ਬੰਦਾ ਉਹ ਚੂਸ ਰਿਹਾ ਉਹਨੂੰ ਵੀ ਨੁਕਸਾਨ ਹੈ ਤੇ ਜਿਹੜਾ ਮਰੀਜ਼ ਹੈ ਉਹਦੀ ਮੌਤ ਹੋ ਸਕਦੀ ਹੈ।
ਜੀ। ਜੀ।
ਪਰ ਜਿਹੜਾ ਆਲਾ ਦੁਆਲਾ ਉੱਥੇ ਮਾਨਤਾ ਹੈ ਤਾਂ ਲੋਕ ਬਹੁਤ ਜਾਂਦੇ ਹੈ। ਉਹ ਜਦੋਂ ਮੈਂ ਸੰਬੰਧਿਤ ਡਾਕਟਰ ਉੱਥੇ ਸੀਗੇ ਜਿਹੜੇ ਨੇੜੇ ਗੱਲਬਾਤ ਕੀਤੀ, ਉਹ ਕਹਿੰਦੇ ਵੀ ਇਹ ਤਾਂ ਅਨਪੜ੍ਹਤਾ ਹੈ, ਇਹ ਮੂਰਖਤਾ ਹੈ, ਤੁਸੀਂ ਸਿਰਫ ਹਸਪੀਟਲ ਜਾਓ, ਜਿਹੜੀਆਂ ਚੀਜ਼ਾਂ ਬੇਸਿਕ ਦੱਸੀਆਂ ਹੁੰਦੀਆਂ ਵੀ ਸੱਪ ਲੜੇ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਬੰਨੋ ਉਹਨੂੰ ਕਿ ਖੂਨ ਤੁਹਾਡਾ ਟਰੈਵਲ ਨਾ ਕਰੇ, ਔਰ ਸੱਪ ਕਿੰਨਾ ਜ਼ਹਿਰੀਲਾ ਇਹ ਬਹੁਤ ਮੈਟਰ ਕਰਦਾ।
ਹੂੰ। ਬੰਨ ਲੈਣਾ ਬਾਂਹ ਨੂੰ ਕੱਸ ਕੇ। ਜੀ।
ਔਰ ਕਿਟਸ ਨੇ ਹਸਪਤਾਲਾਂ ਦੇ ਵਿੱਚ ਪਹੁੰਚੀਆਂ ਹੋਈਆਂ, ਖਾਸ ਤੌਰ ਤੇ ਇਹਨਾਂ ਦਿਨਾਂ 'ਚ ਵਿਭਾਗ ਐਕਟਿਵ ਹੁੰਦਾ ਹੈਲਥ ਡਿਪਾਰਟਮੈਂਟ, ਕਿ ਉਹ ਹਸਪੀਟਲਸ 'ਚੋਂ ਕਿੱਟਾਂ ਪਹੁੰਚਾਉਂਦੇ ਆ ਕਿ ਬੰਦਾ ਤੁਰੰਤ ਬਚਾਇਆ ਜਾ ਸਕੇ।
ਹੂੰ। ਜੀ।
ਸੋ ਇਹ ਵੱਖੋ ਵੱਖਰੀਆਂ ਧਾਰਨਾਵਾਂ, ਵੱਖੋ ਵੱਖਰੀਆਂ ਚੀਜ਼ਾਂ ਨੇ। ਪਰ ਸਾਡੇ ਨਾ ਭਗਤਾ ਜੀ, ਅਸੀਂ ਸ਼ੈਲਰਾਂ 'ਚ ਕ੍ਰਿਕਟ ਖੇਡਣ ਜਾਂਦੇ ਸੀ ਤੇ ਉਹ ਬਹੁਤ ਸਾਰੀਆਂ ਤੁਹਾਨੂੰ ਉਹ ਬਾਲ ਨਾ ਕਈ ਵਾਰੀ ਦੂਰੋਂ ਐਂ ਲੱਗਦਾ ਸੀ ਵੀ ਟੋਏ 'ਚ ਚਲੀ ਗਈ, ਤੇ ਉਹ ਲੇਬਰ ਜਿਹੜੀ ਆਲੇ ਦੁਆਲੇ ਉੱਥੇ ਫਿਰਦੀ ਹੁੰਦੀ ਸੀ ਨਾ, ਉਹ ਕਹਿੰਦੀ ਸੀ ਵਿੱਚ ਕਿਤੇ ਹੱਥ ਪਾ ਕੇ ਬਾਲ ਨਾ ਕੱਢ ਲਿਓ।
ਜੀ। ਹੂੰ। ਹੂੰ, ਸੱਪ ਵੀ ਹੋ ਸਕਦਾ।
ਉਹ ਹਾਂ, ਉਹ ਖੁੱਡਾਂ ਨੇ ਬੇਸਿਕ ਚੋਇਆਂ ਦੀਆਂ ਹੁੰਦੀਆਂ, ਸੱਪ ਬਹਿ ਜਾਂਦੇ ਆ ਵਿੱਚ ਤੇ ਫਿਰ ਉਹ ਕਈ ਵਾਰੀ ਉਹਦੇ ਚਲੀ ਜਾਂਦੀ ਸੀ, ਪਰ ਉਹ ਮਾਰਨ ਨਹੀਂ ਸੀ ਦਿੰਦੇ ਹੁੰਦੇ।
ਹਾਲਾਂਕਿ ਉਹ ਚੂਹਿਆਂ ਦੀਆਂ ਪੱਟੀਆਂ ਖੁੱਡਾਂ ਹੁੰਦੀਆਂ, ਪਰ ਸੱਪ ਵਿੱਚ ਬੈਠ ਜਾਂਦਾ। ਹੂੰ। ਜੀ।
ਉਹ ਜਿੰਨੇ ਨੇੜੇ ਤੇੜੇ ਹੈ ਉਹ ਨਾ ਸਾਡੇ ਵਾਤਾਵਰਣ ਲਈ, ਸਾਡੇ ਇਕੋਲੋਜੀਕਲ ਸਿਸਟਮ ਲਈ ਸੱਪ ਇੰਪੋਰਟੈਂਟ ਬਹੁਤ ਹੈ।
ਹੂੰ। ਜੀ।
ਖੇਤਾਂ 'ਚ ਖਾਸ ਤੌਰ ਤੇ ਚੂਹਿਆਂ ਨੂੰ ਖਾ ਜਾਂਦੇ ਆ, ਹੋਰ ਚੀਜ਼ਾਂ ਨੂੰ ਖਾ ਜਾਂਦੇ, ਤਾਂ ਉਹ ਇੰਪੋਰਟੈਂਟ ਹੈ।
ਚੂਹਿਆਂ ਨੂੰ ਖਾਣ, ਚੂਹੇ ਖਾ ਜਾਂਦੇ ਆ,
ਤਾਂ ਕਈ ਐਸੇ ਵੀ ਹੈਗੇ ਆ, ਜਿਵੇਂ ਮੈਨੂੰ ਪਤਾ ਹੈ ਕਿ ਕੁਝ ਬਰਾਦਰੀਆਂ ਦੇ ਵੀਰ ਹੈ ਜਿਹੜੇ ਉਹ ਖਾਂਦੇ ਵੀ ਹੈ, ਮਾਰ ਕੇ ਮਾਰ ਕੇ ਖਾ ਵੀ ਜਾਂਦੇ ਆ।
ਸੱਪ ਮਾਰ ਕੇ ਖਾ ਜਾਂਦੇ।
ਤਾਂ ਸੱਪ ਨਾਲ ਜੁੜੀਆਂ ਪੰਜਾਬ 'ਚ ਬਹੁਤ ਵੱਖਰੀਆਂ ਵੱਖਰੀਆਂ ਕਹਾ ਬਹੁਤ ਕਹਾਣੀਆਂ ਨੇ ਤੁਹਾਨੂੰ ਹਜ਼ਾਰਾਂ।
ਕਹਾਣੀਆਂ, ਕਹਾਵਤਾਂ, ਬਹੁਤ ਕਹਾਣੀਆਂ।
ਹੁਣ ਆ ਸੋਸ਼ਲ ਮੀਡੀਆ ਤੇ ਕਿੰਨੇ ਵਾਇਰਲ ਹੋਏ ਆ ਬੰਦੇ ਜਿਹੜੇ ਕੋਈ ਸੱਪ ਫੜਨ ਵਾਲੇ ਪਿਛਲੇ ਦਿਨਾਂ 'ਚ, ਪਿਛਲੇ ਮਲੋਟ ਵਾਲਾ, ਹਾਂ ਉਹ ਮੁੰਡਾ ਜਵਾਨ, ਮੌਤ ਵੀ ਹੋ ਗਈ ਉਹਦੀ, ਵਿਕਰਮ, ਹਾਂ ਸਾਡੇ ਨਾਲ ਹੀ ਖੇਡਦਾ ਹੁੰਦਾ ਸੀ ਉਹ ਮੁੰਡਾ, ਉਹ ਸੱਪ ਫੜਦਾ ਸੀਗਾ।
ਤੁਹਾਡੇ ਉਹ ਮਲੋਟ ਦਾ ਵੀ ਇੱਕ ਜਿਹਾ ਸ਼ਹਿਰ। ਹਾਂ। ਹੂੰ, ਉਹ ਵੀ ਇੱਕ ਸੱਪ ਦੇ ਡੰਗ ਨਾਲ ਜੀ।
ਪਰ ਉਹ ਕਹਿੰਦੇ ਆ ਕਿ ਕਈ ਵਾਰੀ ਮਤਲਬ ਸੱਪ, ਪਾਣੀ, ਅੱਗ, ਇਹਨਾਂ ਦਾ ਕਦੇ ਵਸਾਹ ਨਾ ਖਾਈਏ, ਹਨਾ, ਵੀ ਪੰਗਾ ਨਹੀਂ ਲੈਣਾ ਚਾਹੀਦਾ, ਨਾ ਅੱਗ ਨਾਲ ਪੰਗੇ ਲਓ, ਨਾ ਪਾਣੀ ਨਾਲ, ਨਾ ਸੱਪ ਨਾਲ।
ਹੂੰ। ਹੂੰ। ਨਾ। ਹੂੰ।
ਤੇ ਉਹ ਮੇਰੇ ਖਿਆਲ ਉਹ ਕਿਤੇ ਬੈਠੇ ਸੀਗੇ ਬੰਬੇ ਸ਼ਾਇਦ, ਉਹਦੇ ਉਹ ਡੰਗ ਗਿਆ ਸੀ, ਫਿਰ ਉਹ ਉਹ ਤਰ੍ਹਾਂ ਤਰ੍ਹਾਂ ਦੇ ਆਪਣੇ ਨਾ ਜ਼ਹਿਰੀਲੇ ਸੱਪ ਬਹੁਤ ਹੈ, ਕੋਬਰਾ ਹੋ ਗਿਆ,
ਨਹੀਂ, ਨਾਲੇ ਕਹਿੰਦੇ ਪੰਜਾਬ 'ਚ ਘੱਟ ਨੇ ਜਿਵੇਂ ਦੂਸਰੇ ਰਾਜਾਂ ਦੇ ਗਿਣਤੀ।
ਨਹੀਂ ਬਹੁਤ ਹੈ ਆਪਣੇ, ਬਹੁਤ ਹੈ, ਐਸੀ ਗੱਲ ਨਹੀਂ, ਬਹੁਤ ਬਹੁਤ ਨੇ ਜ਼ਹਿਰੀਲੇ ਸੱਪ।
ਬਹੁਤੇ ਡਹਿਲ ਕੇ ਵੀ ਡਰ ਜਾਂਦਾ ਜਿਹੜਾ ਜ਼ਹਿਰੀਲਾ, ਮਰ ਜਾਂਦੇ ਨੇ।
ਦਹਿਲ ਕੇ ਡਰ ਜਾਂਦੇ ਆ, ਹਾਂ, ਉਹ ਹਾਰਟ ਅਟੈਕ ਆ ਜਾਂਦਾ ਕਈ ਵਾਰੀ ਹਨਾ ਡਰ ਨਾਲ।
ਹੂੰ।
ਪਰ ਇਹ ਹੈ ਵੀ ਕਿਸੇ ਸਿਆਣੇ ਨੂੰ ਸੱਦੋ ਜਿਹੜਾ ਟ੍ਰੇਨਡ ਬੰਦਾ, ਜਿਹੜਾ ਸੱਪ ਫੜਨ ਵਾਲਾ, ਜੇ ਤੁਹਾਡੇ ਆ ਜੇ, ਮਾਰੋ ਨਾ, ਆਪਦਾ ਬਚਾਅ ਵੀ ਕਰੋ, ਪੰਗਾ ਨਾ ਲਓ, ਇਹ 'ਚ ਕੋਈ ਵਡਿਆਈ ਵਾਲੀ ਗੱਲ ਨਹੀਂ ਹੁੰਦੀ।
ਜੀ। ਹੂੰ।
ਤੇ ਨਹਿਰਾਂ ਨੂਰਾਂ ਤੇ ਫਿਰ ਛੱਡ ਜਾਂਦੇ ਉਹਨਾਂ ਨੂੰ। ਆਪਾਂ ਉਹਦੇ ਨੂੰ ਇੰਟਰਵਿਊ ਕਰਨ ਗਏ ਉਹਦੇ ਵੀ, ਹਾਂ, ਪਰ ਆਪਾਂ ਠੀਕ ਹੈ ਕਾਰ ਰੋਕ ਲਓ, ਲੰਘਣ ਦਿਓ ਉਹਨੂੰ, ਜਾਣ ਦਿਓ, ਮੱਥਾ ਟੇਕ ਕੇ ਅੱਗੇ।
ਉਸ ਦੇ ਨਾਲ ਨਹਿਰ ਤੇ ਸੱਪ ਆਇਆ ਲੰਘਣ, ਹਾਲਾਂਕਿ ਕਿਉਂਕਿ ਉਹ ਆਪ ਉਹ ਡਰਦਾ ਹੁੰਦਾ ਸੱਪ।
ਧਾਰਮਿਕ ਤੌਰ ਤੇ ਵੀ ਤਾਂ ਸ਼ਿਵਜੀ ਮਹਾਰਾਜ ਦੇ ਗਲ 'ਚ ਪਾਇਆ, ਉਹ ਹਰ ਵੇਲੇ ਉਹਦੀ ਨਾ ਇੱਕ ਸਿਗਨੀਫੀਕੈਂਸ ਹੈ ਬਹੁਤ ਵੱਡੀ।
ਹੂੰ। ਗਲ ਦੇ ਦੁਆਲੇ। ਹੂੰ
ਤੁਸੀਂ ਸ਼ਿਵਜੀ ਮਹਾਰਾਜ ਦਾ ਪੂਰਾ ਸਰੂਪ ਦੇਖੋਗੇ ਨਾ, ਉਹਦੀ ਇੱਕ ਸਿਗਨੀਫੀਕੈਂਸ ਹੈ।
ਜੀ।
ਬੜੀ ਵਧੀਆ ਡਿਸਕ੍ਰਾਈਬ ਕਰਦੇ ਆ ਕਿ ਮੈਂ ਸੰਤ ਸਿੰਘ ਮਸਕੀਨ ਸਾਹਿਬ ਦਾ ਸੁਣ ਰਿਹਾ ਸੀਗਾ ਕਿ ਉਹ ਸੱਪ ਹਰ ਵੇਲੇ ਮਨੁੱਖ ਨੂੰ ਇਹ ਚੇਤਾ ਕਰਾਉਂਦਾ ਹੈ ਕਿ ਮੌਤ ਹੀ ਅਟਲ ਸੱਚ ਹੈ,
ਤੂੰ ਬਿਲਕੁਲ ਕਰੀਬ ਆ ਤੇਰੇ।
ਕਿ ਤੇਰੇ ਇੱਥੇ ਬੈਠੀ ਹੈ ਬਸ ਉਹ ਇੱਕ ਸੈਕਿੰਡ, ਇੱਕ ਸਾਹ ਜਿੰਨੀ ਔਕਾਤ ਹੈ ਤੇਰੀ, ਬਸ ਸਾਹ ਗਿਆ ਤੇ ਤੂੰ ਗਿਆ।
ਹੂੰ ਹੂੰ
ਤਾਂ ਉਹ ਉਹਦੀ ਸਿਗਨੀਫੀਕੈਂਸ ਇਹ ਹੈ, ਜਿਹੜਾ ਉਹ ਸ਼ਿਵਜੀ ਮਹਾਰਾਜ ਦੇ ਸਾਰਾ ਲਾਇਆ ਹੋਇਆ ਸਵਾਹ, ਤਾਂ ਉਹ ਬੇਸਿਕਲੀ ਇਹ ਸਿਗਨੀਫੀਕੈਂਸ ਕਰਦਾ ਕਿ ਮਟੀਰੀਅਲਿਜ਼ਮ ਜਿਹੜਾ ਉਹ ਦੁਨੀਆ ਦਾ, ਉਹ ਸੱਚ ਨਹੀਂ ਹੈ।
ਵਿਭੂਤੀ ਇਹਨੂੰ ਕਹਿੰਦੇ ਆ। ਹੂੰ
ਸੱਚ ਇਹ ਹੈ ਕਿ ਅਖੀਰ ਤੇਰੇ ਸਰੀਰ ਨੇ ਇਹ ਬਣ ਜਾਣਾ, ਰਾਖ ਬਣ ਜਾਣਾ।
ਇਹ ਬਣ ਜਾਣਾ, ਰਾਖ ਬਣ ਜਾਣਾ।
ਤਾਂ ਕਿੱਡੀ ਵੱਡੀ ਕਮਾਲ ਦੀ ਗੱਲ ਹੈ ਕਿ ਜਿਹੜੀ ਇੱਥੋਂ ਗੰਗਾ ਨਿਕਲ ਰਹੀ ਹੈ ਜਟਾ ਦੇ ਵਿੱਚ, ਉਹ ਸਿਗਨੀਫੀਕੈਂਸ ਹੈ ਕਿ ਜਿਹੜਾ ਦਸਮ ਦਾ ਦੁਆਰ ਹੈ ਤੁਹਾਡਾ, ਕਿ ਨੌ ਦੁਆਰ ਇਸ ਪਰਮਾਤਮਾ ਨੇ ਦਿੱਤੇ ਹੈ।
ਹੂੰ ਹੂੰ ਜੀ।
ਅਸਲ ਜਿਹੜੀ ਜਿੱਥੋਂ ਤੁਹਾਡੀ ਮੁਕਤੀ ਹੈ ਉਹ ਫਿਰ ਇੱਥੇ ਜਾ ਕੇ ਇੱਥੋਂ ਦਸਮ ਦੇ ਦੁਆਰ ਚੋਂ ਹੋ ਕੇ ਤੁਹਾਨੂੰ ਅੰਮ੍ਰਿਤ ਦੀ ਵਰਸ਼ਾ ਜਿਹੜੀ ਹੈ ਇੱਥੇ, ਉਹ ਅੰਮ੍ਰਿਤ ਦੀ ਵਰਸ਼ਾ ਹੈ।
ਹੂੰ ਨਿਕਲਣੀ। ਹੂੰ ਮਤਲਬ ਚਿੰਨ੍ਹ ਨੇ ਉਹ, ਚਿੰਨ੍ਹਾਤਮਕ ਤੌਰ ਤੇ ਅਸੀਂ ਸਮਝਣਾ ਉਹਨੂੰ।
ਬਿਲਕੁਲ ਸਮਝਣ ਦੀ ਗੱਲ ਹੈ ਕਿ ਸ਼ਿਵਜੀ ਮਹਾਰਾਜ ਤਾਂ ਕਮਾਲ ਨੇ ਨਾ ਯਾਰ।
ਹੂੰ ਜੀ ਜੀ।
ਤੁਸੀਂ ਐਵੇਂ ਤਾਂ ਨਹੀਂ ਡੇਢ ਸੌ ਕਰੋੜ ਬੰਦਾ ਆਰਾਧਨਾ ਕਰ ਰਿਹਾ ਪੂਰੀ ਦੁਨੀਆ, ਦੋ ਸੌ ਕਰੋੜ ਬੰਦਾ।
ਹੂੰ
ਇਹ ਤੁਸੀਂ ਦੇਖੋ ਨਾ ਕਿੱਡੇ ਵੱਡੇ ਸਿੰਬੋਲੀਕਲੀ ਤਾਂ ਉਹਨਾਂ ਨੇ ਏਡੀ ਵੱਡੀ ਤੁਹਾਨੂੰ ਦੁਨੀਆ 'ਚ ਜੀਵਨ ਜਾਚ ਦਿੱਤੀ ਹੈ ਨਾ। ਇਹ ਜੀਵਨ ਜਾਚ ਕਈ ਵਾਰੀ ਦੇਖਦੇ ਆ ਸਰ ਤੁਸੀਂ, ਹੁਣ ਰਾਹੁਲ ਗਾਂਧੀ ਨੇ ਵੀ ਉਸ ਦਿਨ ਜਿਹੜਾ ਜ਼ਿਕਰ ਕੀਤਾ, ਤਾਂ ਤੁਸੀਂ ਸੱਪ ਦੀ ਗੱਲ ਕਰ ਰਹੇ ਸੀ ਆਪਾਂ ਉੱਥੇ, ਮੈਂ ਖੈਰ ਇਸ ਗੱਲ ਦਾ ਗਿਆਨੀ ਨਹੀਂ ਆ, ਪਰ ਇਹ ਸਾਡੇ ਪੰਜਾਬ ਦਾ ਇੱਕ ਹਿੱਸਾ ਹੈ।
ਹੂੰ ਜੀ।
ਇੱਕ ਖਬਰ ਤੋਂ ਅੱਜ ਗੱਲ ਨਿਕਲੀ ਤਾਂ ਤੁਸੀਂ ਦੇਖੋ।
ਪਿਛਲੀ ਵਾਰ ਵੀ ਇੱਕ ਖਬਰ ਬੜੀ ਚਰਚਾ 'ਚ ਰਹੀ ਕਿ ਵੀ ਇੱਕ ਇਸ ਤਰ੍ਹਾਂ ਦਾ ਸੱਪ ਆ ਜਿਹੜਾ ਬੜਾ ਚੁੱਪ ਚਪੀਤਾ ਸਾਇਲੈਂਟ ਰਹਿੰਦਾ ਹੈਗਾ, ਤੁਹਾਡੇ ਬੂਟ 'ਚ, ਤੁਹਾਡੀ ਸਕੂਟੀ 'ਚ ਬੈਠ ਜਾਂਦਾ ਆ ਕੇ।
ਹਾਂ, ਉਹ ਆਈ ਸੀ, ਪਰ ਮੈਂ ਮੈਨੂੰ ਕਿਤੇ ਇਹੋ ਜਿਹਾ ਟਰੂ ਇਨਸੀਡੈਂਟ ਕਿਤੇ ਨਹੀਂ ਮਿਲਿਆ ਵੀ ਐਂ ਹੋਇਆ ਹੋਵੇ।
ਹੂੰ
ਉਹ ਪਿਛਲੀ ਵਾਰੀ ਇੱਕ ਪਿਛਲੇ ਸਾਵਣ 'ਚ ਬੜੀ ਫੋਟੋ ਵਾਇਰਲ ਹੋਈ ਉਹ ਵੀ ਧਿਆਨ ਰੱਖੋ ਐਂ ਬੈਠਾ ਹੁੰਦਾ ਸੱਪ।
ਜੀ।
ਤਾਂ ਫਿਰ ਇਹਨਾਂ ਦਿਨਾਂ ਦੇ ਵਿੱਚ ਥੋੜਾ ਵੈਸੇ ਧਿਆਨ ਰੱਖੋ ਨਾ, ਪੰਜਾਬ ਦੇ ਲੋਕ ਵੈਸੇ ਹੀ ਖੇਤਾਂ ਪਿੰਡਾਂ ਵਾਲਿਆਂ ਨੂੰ ਤਾਂ ਪਤਾ ਹੀ ਹੁੰਦਾ, ਖਾਸ ਤੌਰ ਤੇ ਮੋਟਰ ਮੋਟਰ ਦੇ ਨੇੜੇ ਜਾਂ ਜਿੱਥੇ ਲੁਕਵਾਂ ਥਾਂ ਹੈ ਤੁਹਾਡਾ, ਖੌਫ ਖਾਣ ਦੀ ਲੋੜ ਨਹੀਂ।
ਹੂੰ ਜੀ। ਹੂੰ
ਉਹ ਕਹਿੰਦਾ ਵੀ ਕੁਛ ਨਹੀਂ, ਸੱਪ ਆਪਦੇ ਡਿਫੈਂਸ 'ਚ ਤੁਹਾਨੂੰ ਡੰਗਦਾ, ਉਹ ਉਹ ਅਟੈਕ ਨਹੀਂ ਕਰਦਾ ਕਦੇ।
ਜੀ। ਡੰਗਦਾ ਗਾ।
ਉਹ ਇਹ ਨਹੀਂ ਹੈ ਵੀ ਸੱਪ ਉੱਥੇ ਪਿਆ ਤੇ ਤੁਸੀਂ ਖੜ ਗਏ ਤੇ ਸੱਪ ਤੁਹਾਡੇ ਤੇ ਅਟੈਕ ਕਰ ਦੂਗਾ।
ਜੀ
ਤੁਸੀਂ ਪੰਗਾ ਲਾਉਂਗੇ ਤਾਂ ਸ਼ਾਇਦ ਉਹ ਆਪਦੇ ਸੈਲਫ ਡਿਫੈਂਸ ਦੇ ਵਿੱਚ ਕੁਝ ਕਹਿੰਦਾ।
ਜੀ।
ਸੋ ਕੁਦਰਤ ਦੀ ਬਣਾਏ ਜੀ ਨੇ ਉਹ ਆਪਦੇ, ਜੇ ਕੁਦਰਤ ਨੇ ਉਹਦੇ 'ਚ ਵਿਸ਼ ਪਾਇਆ ਤੇ ਉਹਨੂੰ ਆਪਦੀ ਫਾਈਟ ਲਈ, ਕਿਉਂਕਿ ਉਹਦੇ ਕੋਲੇ ਨਾ ਹੱਥ ਨੇ ਨਾ ਪੈਰ ਨੇ ਨਾ ਬਾਹਾਂ ਨੇ, ਰੱਬ ਨੇ ਉਹਨੂੰ ਇਸ ਤਰੀਕੇ ਦੇ ਨਾਲ ਆਪਦੇ ਬਚਾਅ ਵਾਸਤੇ।
ਪੈਰ ਨੇ। ਹੂੰ
ਨਿਉਲਾ ਦੇਖ ਲਓ, ਡਰਦਾ ਹੀ ਨਹੀਂ ਸੱਪ ਤੋਂ।
ਹੂੰ ਇਹ ਵੀ ਚਰਚਾ 'ਚ ਰਹਿੰਦਾ ਕਿ ਸੱਪ ਬੀਣ ਸੁਣ ਲੈਂਦਾ, ਬਹੁਤੇ ਕਹਿੰਦੇ ਕਿ ਸੱਪ ਦੇ ਤਾਂ ਕੰਨ ਵੀ ਨਹੀਂ ਹੁੰਦੇਗੇ, ਵੀ ਸਾਊਂਡ ਰਿਐਕਟ ਕਰਦਾ।
ਉਹ ਸੱਪ ਨਾ ਕੋਈ ਵਧੀਆ ਕਰੈਕਟਰ ਦੇ ਤੌਰ ਤੇ ਥੋੜੀ ਡਿਫਾਈਨ ਹੋਇਆ।
ਜੀ।
ਹੈਂ, ਮਾੜਾ ਹੀ ਹੈ ਮਾੜੇ।
ਮਾੜਾ ਹੀ ਹੋਇਆ।
ਕਹਿੰਦੇ ਵੀ ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਆ ਲਓ, ਉਹਨੇ ਤੁਹਾਨੂੰ ਅਖੀਰ, ਹਾਂ, ਸੱਪਾਂ ਦੇ ਪੁੱਤ ਮਿੱਤ ਨਹੀਂ ਹੁੰਦੇ।
ਹਾਂ, ਸੱਪਾਂ ਦੇ ਪੁੱਤ ਕਹਿੰਦੇ ਮਤਲਬ ਮਿੱਤਰ ਹੀ ਹੁੰਦੇ ਹੁੰਦੇ।
ਫਿਰ ਉਹ ਕਹਿੰਦਾ ਕਿ ਕੁਲਦੀਪ ਮਾਣਕ ਆਪਦੀ ਉਹ ਬੇਵਫਾਈ ਦਾ ਜ਼ਿਕਰ ਐਂ ਕਰਦਾ ਵੀ ਕੀੜੇ ਪੈਣਗੇ ਮਰੇਂਗੀ ਸੱਪ ਲੜ ਕੇ, ਮਿੱਤਰਾਂ ਨੂੰ ਧੋਖਾ ਦੇਣੀਏ, ਵੀ ਸੱਪ ਲੜ ਕੇ ਮਰੇਂਗੀ ਤੂੰ।
ਹਾਂ। ਹੂੰ ਹੂੰ ਧੋਖਾ ਦੇਣਗੇ। ਹਾਂ ਹਾਂ
ਪਰ ਮੈਂ ਕਹਿੰਦਾ ਧਿਆਨ ਰੱਖੋ ਆਪਦਾ ਇਹਨਾਂ ਦਿਨਾਂ ਦੇ ਵਿੱਚ ਖਾਸ ਤੌਰ ਤੇ। ਇੱਕ ਖਬਰ ਸੀ, ਉਹਦੇ ਤੋਂ ਬਹੁਤ ਸਾਰੀਆਂ ਗੱਲਾਂ ਗਾਂਹ ਦੀ ਗਾਂਹ ਨਿਕਲ ਆਉਂਦੀਆਂ ਵੀ ਸਾਡੇ ਤੁਹਾਡੇ ਵੀ ਯਾਦ ਹੋਣਾ ਬੱਸਾਂ 'ਚ ਜਦੋਂ ਅੱਗੇ ਆਪਾਂ ਜਾਂਦੇ ਸੀ, ਹੁਣ ਪਤਾ ਨਹੀਂ ਵੇਚਦੇ ਕਿ ਨਹੀਂ ਵੇਚਦੇ।
ਜੀ। ਸੁਰਮਾ ਉਹ ਜਿਹੜਾ ਬੱਸ 'ਚ ਐਂ ਜੇ ਕਰਕੇ ਵਜਾ ਕੇ।
ਹਾਂ, ਸੁਰਮਾ, ਉਹਦੀ ਉਹ ਇੱਕ ਪੱਕੀ ਲਾਈਨ ਬੰਨੀ ਹੁੰਦੀ ਸੀ, ਸੱਤ ਸੱਤਾਂ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਬਣਾਇਆ ਗਿਆ ਇਹ ਸੁਰਮਾ ਅੱਖਾਂ ਲਈ ਬਹੁਤ ਚੰਗਾ ਹੈ, ਹੈਂ, ਸਿਰਫ ਦਸ ਰੁਪਏ, ਦਸ ਰੁਪਏ, ਦਸ ਰੁਪਏ। ਉਹ ਵੀ ਇੱਕ ਹੈ ਨਾ ਵੀ ਇੰਨੇ ਸੱਪਾਂ ਦੀਆਂ ਸਿਰੀਆਂ।
ਹੁਣ ਨਹੀਂ, ਹੁਣ ਨਹੀਂ ਹੈ। ਉਹ ਹਰੀ ਦਵਾਈ ਹੁੰਦੀ ਸ਼ਾਇਦ ਕੋਟਕਪੂਰੇ ਵਾਲੀ ਕਹਿੰਦੇ ਹੁੰਦੀ,
ਹਾਂ, ਨਹੀਂ ਉਹ ਐਂ ਕਿਉਂ ਕਹਿੰਦੇ ਸੀ ਵੀ ਸੱਪਾਂ ਦੀਆਂ ਸਿਰੀਆਂ, ਸੱਪਾਂ ਦੀਆਂ ਸਿਰੀਆਂ ਤੋਂ ਬਣਦੇ ਉਹ?
ਬਣਾਉਂਦੇ ਆ ਨਾ ਜੀ ਜਿਹੜੇ ਜੋਗੀ ਨੇ, ਪਤਾ ਨਹੀਂ ਹੁਣ ਕਹਿੰਦੇ ਨੇ ਸੁਰਮਾ ਬਣਾਉਂਦੇ ਨੇ ਸੱਪਾਂ ਦੀ ਸਿਰੀ ਤੋਂ।
ਨਹੀਂ, ਇਹ ਤਾਂ ਕਿਵੇਂ ਬਣ ਜੂ, ਉਦੋਂ ਉਹ ਮਾਰੀ ਜਾਂਦੇ ਆ।
ਨਹੀਂ ਨਹੀਂ, ਵੇਚਦੇ ਵੀ ਵੇਚਦੇ ਵੀ ਨੇ ਕਈ ਬੰਦੇ ਸੁਰਮਾ।
ਇਹ ਚਲਦੀਆਂ ਆ ਰਹੀਆਂ ਗੱਲਾਂ ਨੇ, ਇਹ ਨਹੀਂ ਵੇਚਦੇ ਆ, ਪਰ ਉਹ ਇਹ ਕਹਿਣ ਨੂੰ ਤਾਂ ਹੀ ਹੈ ਵੀ ਇੰਨੇ ਸੱਪਾਂ ਦੀਆਂ ਸਿਰੀਆਂ ਤੋਂ ਬਣਿਆ ਇਹ ਸੁਰਮਾ।
ਨਹੀਂ, ਇਹ ਵੀ ਕਹਿੰਦੇ ਨੇ ਕਿ ਜੋਗੀਆਂ ਦੇ ਪੁੱਤ ਲਾਉਂਦੇ ਨਹੀਂ ਉਹ ਐਨਕ, ਗਾਣਾ ਵੀ ਆਇਆ ਹੋਇਆ ਵੀ ਜੋਗੀਆਂ ਦੇ ਤੁਸੀਂ ਕਦੇ ਵੀ ਦੇਖੋ ਐਨਕ ਨਹੀਂ ਲੱਗੀ ਹੋਊਗੀ।
ਅੱਛਾ, ਮੈਂ ਇਹ ਗੱਲ ਦਾ ਧਿਆਨ ਨਹੀਂ ਦਿੱਤਾ।
ਹਾਂ, ਮੈਂ ਮੈਂ ਦੇਖਿਆ, ਮੈਂ ਵੀ ਬਹੁਤੇ ਨਿਗਾਹ ਵਾਲੀ ਐਨਕ ਵੀ ਨਿਗਾਹ ਨਹੀਂ ਉਹਨਾਂ ਦੀ ਇੰਨੀ ਸਟਰੋਂਗ ਹੁੰਦੀ ਨਿਗਾਹ ਕਹਿੰਦੇ ਉਹਨਾਂ ਦੀ।
ਐਨਕ ਨਿਗਾਹ ਵਾਲੀ ਐਨਕ, ਦੂਜੀਆਂ ਤਾਂ ਲਾਉਂਦੇ ਹੀ ਆ ਉਹ। ਹੂੰ,
ਹੁਣ ਬਾਕੀ ਇਹਦੇ ਪਿੱਛੇ ਕੀ ਕਾਰਨ ਹੈ ਤਾਂ ਨਹੀਂ ਆਪਾਂ ਨੂੰ ਪਤਾ, ਪਰ ਕਹਿੰਦੇ ਨੇ ਜੀ।
ਚਲੋ ਧੰਨਵਾਦ।